D five channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਅਰਸ਼ਦੀਪ ਸਿੰਘ ਕਲੇਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ, ਉਹ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਹੋ ਗਈ, Punjab ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਦਾ ਹੁਣ ਕਹਿਣਾ ਹੈ ਕਿ Chandigarh ਦੇ ਵਿੱਚ Rajpal ਗੁਲਾਬ ਚੰਦ ਕਟਾਰੀਆ ਤੋਂ Chandigarh ਦੇ ਪ੍ਰਸ਼ਾਸਨਿਕ ਅਧਿਕਾਰ ਖੋਹ ਕੇ Chandigarh ਦੇ ਵਿੱਚ ਕੇਂਦਰ ਵੱਲੋਂ ਆਪਣਾ ਮੁੱਖ ਸਕੱਤਰ ਆ ਉਹ ਨਿਯੁਕਤ ਕਰ ਦਿੱਤਾ ਗਿਆ। ਉਹਨੇ ਕਿਹਾ ਕਿ ਇਹ ਗੱਲ ਕਨਫਰਮ ਹੈ ਤੇ ਪੱਕੀ ਵੀ ਹੈ ਵੀ Chandigarh ਦੇ ਉੱਤੇ Punjab ਦਾ ਹੱਕ ਹੈ, ਪਰ ਕੇਂਦਰ ਸਰਕਾਰ ਕਿਉਂ ਨਹੀਂ ਬਾਜ਼ ਆਉਂਦੀ? ਕਿਸੇ ਨਾ ਕਿਸੇ ਅਸਿੱਧੇ ਰੂਪ ਦੇ ਵਿੱਚ ਉਹ Chandigarh ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਚੁੱਪੀ ਆ ਉਹ ਕਿਤੇ ਨਾ ਕਿਤੇ ਮਿਲੀ ਭੁਗਤ ਦਰਸਾਉਂਦੀ ਹੈ।
ਚੁੱਪ ਚੁਪੀਤੇ ਕੇਂਦਰ ਦੀ ਸਰਕਾਰ ਨੇ Punjab ਦੇ ਹੱਕਾਂ ਤੇ ਡਾਕਾ ਮਾਰਨ ਦੀ ਇੱਕ ਵਾਰ ਫੇਰ ਤਿਆਰੀ ਕਰ ਲਈ ਤੇ ਇੱਕ ਨਵਾਂ Punjab ਮਾਰੂ ਫੈਸਲਾ ਕਿ ਜਿਹੜੇ Punjab ਦੇ Rajpal ਨੇ, ਉਹ Chandigarh ਦੇ ਪ੍ਰਸ਼ਾਸਕ ਵੀ ਨੇ, ਉਹਨਾਂ ਦੇ ਜਿਹੜਾ ਐਡਵਾਈਜ਼ਰ ਹੈ ਉਹਨਾਂ ਦਾ ਅਹੁਦਾ ਖਤਮ ਕਰਕੇ Chandigarh ਦੇ ਵਿੱਚ ਨਵਾਂ ਮੁੱਖ ਸਕੱਤਰ, ਚੀਫ ਸੈਕਟਰੀ ਲਾਇਆ ਜਾਵੇ। ਤਾਂ ਮੇਰੀ ਕੇਂਦਰ ਸਰਕਾਰ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਕੀ ਜਿਹੜਾ ਇਹ Chandigarh ਨੂੰ ਸਟੇਟਹੁੱਡ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਮਤਲਬ ਮੁੱਖ ਸਕੱਤਰ ਤਾਂ ਰਾਜਾਂ ਦੇ ਹੁੰਦੇ ਨੇ ਔਰ ਜਿਹੜਾ Chandigarh ਹੈ ਇਹਦਾ ਤਾਂ ਕੋਈ ਰੌਲਾ ਹੀ ਹੈ ਨਹੀਂ। ਦੇਸ਼ ਦੀ ਪਾਰਲੀਮੈਂਟ ਨੇ ਵੀ ਐਂਡੋਰਸ ਕੀਤਾ ਹੈ, ਈਵਨ Haryana ਦੀ ਵਿਧਾਨ ਸਭਾ ਨੇ ਵੀ ਮੋਹਰ ਲਾਈ ਹੈ ਕਿ ਇਹ ਤਾਂ Punjab ਦਾ, Punjab ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਇਹ ਯੂਟੀ ਟੈਂਪਰੇਰੀ ਬੇਸਿਸ ਤੇ ਸੀ, ਇਹ ਕੋਈ ਪਰਮਾਨੈਂਟ ਯੂਟੀ ਨਹੀਂ। ਫਿਰ ਕੇਂਦਰ ਸਰਕਾਰ ਕਿਉਂ ਬਾਰ-ਬਾਰ ਐਸੇ ਫੈਸਲੇ ਲੈ ਕੇ ਇਹਨੂੰ ਪੱਕੇ ਤੌਰ ਤੇ ਯੂਟੀ ਜਾਂ ਇਹਨੂੰ ਵੱਖ ਰਾਜ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ? ਔਰ ਦੂਜਾ ਸਵਾਲ ਮੇਰਾ Punjab ਦੇ ਮੁੱਖ ਮੰਤਰੀ Bhagwant Maan ਸਾਹਿਬ ਨੂੰ ਵੀ, ਉਹ ਗ੍ਰਹਿ ਮੰਤਰੀ ਵੀ ਨੇ, ਕਿ ਕੇਂਦਰ ਸਰਕਾਰ ਐਡੇ ਵੱਡੇ ਫੈਸਲੇ ਸੂਬਾ ਸਰਕਾਰ ਨੂੰ ਦੱਸੇ ਬਿਨਾਂ ਤਾਂ ਲੈ ਨਹੀਂ ਸਕਦੀ। ਕੀ Punjab ਸਰਕਾਰ ਨੂੰ, ਮੁੱਖ ਮੰਤਰੀ Bhagwant Maan ਸਾਹਿਬ ਨੂੰ ਇਹਦੀ ਜਾਣਕਾਰੀ ਸੀ? ਔਰ ਅਗਰ ਜਾਣਕਾਰੀ ਸੀ ਫਿਰ ਮੁੱਖ ਮੰਤਰੀ ਨੇ ਇਹ ਐਡੀ ਵੱਡੀ ਗੱਲ ਪੰਜਾਬੀਆਂ ਤੋਂ ਕਿਉਂ ਲੁਕੋਈ? ਕਿਉਂ ਲਗਾਤਾਰ ਕੇਂਦਰ ਨਾਲ ਮਿਲ ਕੇ Punjab ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ? ਕਦੇ ਗੁਪਤ ਮੀਟਿੰਗ ਹੋਮ ਮਿਨਿਸਟਰ ਨਾਲ, ਦੇਸ਼ ਦੇ ਨਾਲ Amit Shah ਜੀ ਨਾਲ ਹੁੰਦੀ ਹੈ ਤੇ ਬੀਐਸਐਫ ਚਾਲੀ ਕਿਲੋਮੀਟਰ ਅੰਦਰ ਆ ਜਾਂਦੀ ਹੈ। ਸਿਟਕੋ 'ਚ ਸਾਡੀ ਨੁਮਾਇੰਦਗੀ ਖਤਮ, ਬੀਬੀਐਮਬੀ 'ਚ ਸਾਡੀ ਨੁਮਾਇੰਦਗੀ ਖਤਮ, Punjab ਯੂਨੀਵਰਸਿਟੀ ਦੀ ਸੈਨੇਟ ਖਤਮ ਕੀਤੀ ਜਾ ਰਹੀ ਹੈ। ਕੀ ਇਹ ਟੇਢੇ ਢੰਗ ਦੇ ਨਾਲ ਜਿਹੜਾ Punjab ਦਾ Chandigarh ਦੇ ਉੱਤੇ ਹੱਕ ਹੈ, ਜਿਹਨੂੰ ਦੇਸ਼ ਦਾ ਸੰਵਿਧਾਨ, ਦੇਸ਼ ਦੀ ਪਾਰਲੀਮੈਂਟ ਵੀ ਮੋਹਰ ਲਾਉਂਦੀ ਹੈ, ਕਿ ਉਹਨੂੰ ਖਤਮ ਕੀਤਾ ਜਾ ਰਿਹਾ ਹੈ? ਇਹ ਬਹੁਤ ਵੱਡੇ ਸਵਾਲ ਨੇ। ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ Punjab ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੇ। ਔਰ ਅੱਜ Punjab ਦੇ ਲੋਕ ਇਹ ਦੇਖ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰੀਕੇ ਦੋਹੇ ਹੱਥੀਂ Punjab ਦਾ ਪੈਸਾ ਤਾਂ ਲਟਾਈ ਰਹੀ ਸੀ, ਹੁਣ Punjab ਦੇ ਹੱਕ ਲਟਾਉਣ ਤੇ ਵੀ ਪੂਰੀ ਆਮਾਦਾ ਤੇ Punjab ਮਾਰਨ ਵਾਲੇ ਪਾਸੇ ਨੂੰ ਇਹ ਲੋਕ ਲੱਗੇ ਹੋਏ।
ਜਿਹੜੇ ਇਲਜ਼ਾਮ ਅਰਸ਼ਦੀਪ ਸਿੰਘ ਕਲੇਰ ਵੱਲੋਂ ਲਗਾਏ ਗਏ ਨੇ, ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਦੇ ਬੁਲਾਰੇ ਵੱਲੋਂ ਇਸ ਇਲਜ਼ਾਮਾਂ ਨੂੰ ਕੀ ਕੀਤਾ ਜਾਂਦਾ ਹੈ, ਖੰਡਨ ਕੀਤਾ ਜਾਂਦਾ, ਮੰਨਿਆ ਜਾਂਦਾ ਹੈ ਜਾਂ ਕੀ ਸਵਾਲ ਖੜੇ ਕੀਤੇ ਜਾਂਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।